British Columbia ਦੇ ਵਿੱਚ ਇਸ ਸਾਲ ਇਲੈਕਸ਼ਨ ਨੇ ਤੇ ਇਲੈਕਸ਼ਨ ਤੋਂ ਪਹਿਲਾਂ BC United party ਨੂੰ ਇੱਕ ਹੋਰ ਝਟਕਾ ਲੱਗਿਆ, ਜਿਨ੍ਹਾਂ ਦੀ ਵਿਧਾਇਕ ਵਾਟ ਦੇ ਵੱਲੋਂ BC conservative party ਦੇ ਵਿੱਚ ਸ਼ਮੂਲੀਅਤ ਕਰ ਲਈ ਗਈ ਹੈ। ਇਸ ਮੌਕੇ ਉਹਨਾਂ ਆਖਿਆ ਕਿ ਇਹ ਫੈਸਲਾ ਔਖਾ ਸੀ, ਪਰ ਇਸੇ ਦੌਰਾਨ ਜੋ ਸਰਵੇਜ਼ ਸਾਹਮਣੇ ਆ ਰਹੇ ਨੇ, ਉਸ ਦੇ ਮੁਤਾਬਕ BC United ਚੌਥੇ ਨੰਬਰ ਦੇ ਉੱਪਰ ਹੈ ਤੇ BC NDP ਸਭ ਤੋਂ ਅੱਗੇ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਸਾਲ ਵਿਧਾਨ ਸਭਾ ਚੋਣਾਂ ਨੇ ਤੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਰਵੇਜ਼ ਸਮੇਂ-ਸਮੇਂ ਤੇ ਸਾਹਮਣੇ ਆ ਰਹੇ ਨੇ, ਪਰ BC United ਦੇ ਲਈ ਇਸ ਸਮੇਂ ਸਿਆਸੀ ਤੌਰ ਤੇ ਮਾਹੌਲ ਕਾਫੀ ਤੰਗੀਆਂ ਭਰਿਆ ਨਜ਼ਰ ਆ ਰਿਹਾ ਹੈ। BC United ਦੇ ਵਿਧਾਇਕ ਟਰੇਸਾ ਵਾਟ ਦੇ ਵੱਲੋਂ ਪਾਰਟੀ ਛੱਡ ਕੇ BC conservative party ਦਾ ਪੱਲਾ ਫੜ ਲਿਆ ਗਿਆ ਹੈ ਅਤੇ ਉਹ BC United ਦੇ ਪੰਜਵੇਂ ਅਜਿਹੇ ਲੀਡਰ ਨੇ ਜਿਨ੍ਹਾਂ ਦੇ ਵੱਲੋਂ ਫਲੋਰ ਕ੍ਰਾਸ ਕੀਤਾ ਗਿਆ ਹੈ। BC conservative ਦੇ ਲੀਡਰ ਜੌਨ ਰਸਟਡ ਹੋਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵਾਟ ਦਾ welcome ਕੀਤਾ ਗਿਆ ਅਤੇ ਰਿਚਮੰਡ ਸੈਂਟਰ ਰਾਈਡਿੰਗ ਤੋਂ ਹੁਣ ਨਵੀਂ ਬਣੀ ਰਾਈਡਿੰਗ ਰਿਚਮੰਡ ਬ੍ਰਿਜਵਿਊ ਤੋਂ ਉਹਨਾਂ ਨੂੰ BC conservative ਦਾ ਕੈਂਡੀਡੇਟ ਐਲਾਨਿਆ ਗਿਆ ਹੈ। ਦੂਜੇ ਪਾਸੇ ਇਸ ਮੌਕੇ ਤੇ ਟਰੇਸਾ ਵਾਟ ਨੇ ਕਿਹਾ ਕਿ ਪਾਰਟੀ ਬਦਲਣ ਦਾ ਫੈਸਲਾ ਉਹਨਾਂ ਦੇ ਲਈ ਸੌਖਾ ਨਹੀਂ ਸੀ, ਕਿਉਂਕਿ ਜਿਸ ਸਮੇਂ MLA ਸਟ੍ਰੋਕਰ ਦੇ ਵੱਲੋਂ ਪਾਰਟੀ ਚੇਂਜ ਕੀਤੀ ਗਈ ਸੀ ਤਾਂ ਉਸ ਸਮੇਂ ਸੋਸ਼ਲ ਮੀਡੀਆ ਤੇ ਚਰਚਾਵਾਂ ਸਨ ਕਿ ਵਾਟ ਦੇ ਵੱਲੋਂ ਵੀ BC conservative ਦਾ ਪੱਲਾ ਫੜਿਆ ਜਾਏਗਾ, ਪਰ ਉਸ ਸਮੇਂ ਉਹਨਾਂ ਆਖਿਆ ਸੀ ਕਿ BC United ਦੇ ਲੀਡਰ ਹੋਣ ਤੇ ਉਹਨਾਂ ਨੂੰ ਮਾਣ ਹੈ ਤੇ ਉਹ ਇਸੇ ਢੰਗ ਦੇ ਨਾਲ ਕੰਮਕਾਜ ਕਰਦੇ ਰਹਿਣਗੇ। ਸੋ ਜਿੱਥੇ ਦਲ ਬਦਲੀਆਂ ਦਾ ਦੌਰ ਜਾਰੀ ਹੈ, ਉੱਥੇ ਹੀ ਰਿਸਰਚ ਕੋ ਦੇ ਵੱਲੋਂ ਕਰਵਾਏ ਗਏ ਸਰਵੇ ਦੇ ਅਨੁਸਾਰ ਬ੍ਰਿਟਿਸ਼ ਕੋਲੰਬੀਆ 'ਚ NDP party 41% ਸਮਰਥਨ ਦੇ ਨਾਲ ਸਭ ਤੋਂ ਅੱਗੇ ਚੱਲ ਰਹੀ ਹੈ, ਪਰ BC conservative 38% ਨਾਲ ਦੂਜੇ ਨੰਬਰ ਤੇ, BC Greens 10% ਨਾਲ ਤੀਜੇ ਨੰਬਰ ਤੇ ਤੇ BC United 9% ਸਮਰਥਨ ਦੇ ਨਾਲ ਚੌਥੇ ਨੰਬਰ ਤੇ ਹੈ। ਭਾਵ ਕਿ BC United ਨੂੰ ਕਾਫੀ ਵੱਡਾ ਪੋਲੀਟੀਕਲ ਝਟਕਾ ਲੱਗਿਆ ਹੈ। ਇਸੇ ਦੌਰਾਨ ਇਹ ਦੱਸਿਆ ਗਿਆ ਕਿ 42% ਆਬਾਦੀ ਹਾਊਸਿੰਗ ਅਤੇ ਹੋਮਲੈਸ ਨੂੰ ਵੱਡਾ ਮੁੱਦਾ ਮੰਨਦੀ ਹੈ ਤੇ 14% ਇਕਨੋਮੀ ਅਤੇ ਜੌਬਸ ਨੂੰ, 6% ਐਨਵਾਇਰਮੈਂਟ ਅਤੇ 5% ਕ੍ਰਾਈਮ ਤੇ ਪਬਲਿਕ ਸੇਫਟੀ ਨੂੰ ਲੈ ਕੇ ਚਿੰਤਤ ਨੇ, ਜਿਨ੍ਹਾਂ ਦੇ ਲਈ ਇਲੈਕਸ਼ਨ ਦੇ ਦੌਰਾਨ ਇਹ ਵੱਡਾ ਮਸਲਾ ਬਣਿਆ ਰਹੇਗਾ। ਸੋ ਬੇਸ਼ੱਕ ਇਸ ਸਮੇਂ ਵੀ BC NDP party ਸਭ ਤੋਂ ਅੱਗੇ ਚੱਲ ਰਹੀ ਹੈ, ਪਰ BC United ਦਾ ਬੇਹੱਦ ਕਮਜ਼ੋਰ ਹੋਣਾ ਅਤੇ BC conservative ਦਾ ਉਭਾਰ ਹੋਣਾ ਉਹਨਾਂ ਦੇ ਲਈ ਚਿੰਤਾਵਾਂ ਜ਼ਰੂਰ ਖੜ੍ਹੀਆਂ ਕਰ ਸਕਦਾ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਇਹ ਮਾਰਜਨ ਲਗਾਤਾਰ ਨੈਰੋ ਹੋ ਰਿਹਾ ਤੇ ਫਿਲਹਾਲ ਵੀ ਇਲੈਕਸ਼ਨ ਦੇ ਵਿੱਚ ਕਾਫੀ ਸਮਾਂ ਬਾਕੀ ਹੈ ਤੇ ਇਸ ਦੌਰਾਨ ਕੁਝ ਵੀ ਵਾਪਰ ਸਕਦਾ ਹੈ। ਪਰ ਦੂਜੇ ਪਾਸੇ BC conservative ਦੇ ਲੀਡਰ ਜੌਨ ਰਸਟਡ ਖੁਦ ਨੂੰ ਸਭ ਤੋਂ ਪ੍ਰਭਾਵਸ਼ਾਲੀ ਲੀਡਰ ਦਰਸਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਆਪਣੀਆਂ ਪਾਲਿਸੀਜ਼ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪਰ BC NDP ਦਾ ਕਹਿਣਾ ਹੈ ਕਿ BC conservative ਅਤੇ BC United ਦੇ ਵਿੱਚ ਕੋਈ ਫਰਕ ਨਹੀਂ ਹੈ ਤੇ ਫੈਡਰਲ ਕੰਜ਼ਰਵੇਟਿਵ ਦੇ ਨਾਲ BC conservative ਦਾ ਕੋਈ ਸਬੰਧ ਨਹੀਂ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।